ਸਾਜਨ ਨੇ ਮੇਰੇ ਇੱਟ ਮਾਰੀ।
ਨਹੀਂ, ਹੈਗਾ ਕਿੱਥੇ ਸਾਜਨ? ਕਿੱਥੇ ਬੂਹੇ ਖਲੋਤਾ?
ਸਾਜਨ ਬੂਹੇ ਗਾੜੀ ਖਲੋਤਾ ਹੈ।
ਅੱਛਾ।
ਸਾਜਨ ਨੇ ਇੱਟ ਮਾਰੀ ਹੈ, ਸਾਜਨ ਮਗਰ ਭੱਜਾ ਮੇਰੇ।
ਹਾਂਜੀ, ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਹਰਪਾਲ ਸਿੰਘ ਹੈ ਜੀ।
ਕੀ ਗੱਲਬਾਤ ਹੋਈ ਹੈ ਜਿਹੜੀ ਮਾਤਾ ਦੀ ਡੈਥ ਹੋਈ?
ਬਾਤ ਐਸਾ ਜੀ, ਕੱਲ ਨਾ ਤੂੜੀ ਵਾਲਾ ਟਰੱਕ ਆਇਆ ਵਾ। ਤੂੜੀ ਵਾਲਾ ਟਰੱਕ ਆਇਆ ਵਾ, ਉਹ ਦੂਜਾ ਸੁਖਵਿੰਦਰ ਸਿੰਘ ਦਾ, ਸੁਖਵਿੰਦਰ ਸਿੰਘ ਦਾ ਟਰੱਕ ਆਇਆ ਤੂੜੀ ਵਾਲਾ। ਅਸੀਂ ਆਖਿਆ ਵਾ ਮਾ ਵੀ ਮੇਰੀ ਫਸਲ ਦਾ ਨੁਕਸਾਨ ਹੁੰਦਾ ਤੇ ਮੇਰੀ ਫਸਲ ਦਾ ਨੁਕਸਾਨ ਨਾ ਕਰ, ਤੂੜੀ ਤੁਸੀਂ ਲੱਦ ਲਓ ਉਥੇ ਪਏ ਤੇ ਡੱਕ ਕੇ। ਪਏ ਡੱਕ ਕੇ ਤੂੜੀ ਲੱਦ ਲਓ।
ਹੁਣ ਗੱਲ ਕਰ ਪਹਿਲਾਂ।
ਤੂੜੀ ਪਏ ਤੇ ਡੱਕ ਕੇ ਲੱਦ ਲਓ। ਇਹਨੇ ਇੰਨੀ ਗੱਲ ਕਰਕੇ ਟਰੱਕ ਵਾਲਾ ਚਲੇ ਗਿਆ, ਮੈਂ ਮੇਰਾ ਨੁਕਸਾਨ ਹੁੰਦਾ, ਟਰੱਕ ਵਾਲਾ ਚਲੇ ਗਿਆ ਵਾ। ਮੁੜ ਕੇ ਬਾਅਦ ਦੇ ਵਿੱਚ ਨਾ ਆ ਗਏ ਜਦ ਸੁਖਵਿੰਦਰ ਸਿੰਘ ਮੈਨੂੰ ਆਂਹਦਾ ਤੂੰ ਮੈਂ ਟਰੱਕ ਮੋੜਦਾ। ਮੈਂ ਤਾਂ ਟਰੱਕ ਨਹੀਂ ਗਾ ਮੋੜਿਆ ਭਰਾ, ਮੈਂ ਇਹਨੂੰ ਇਹ ਗੱਲ ਆ ਕਿ ਮੇਰੀ ਬਾਪ ਦੀ ਉਹਨੀ ਕੁ ਮਾਤੜ ਬੰਦਾ, ਮੇਰੀ ਬਾਪ ਦੇ ਨੁਕਸਾਨ ਹੁੰਦਾ, ਤੇ ਬਾਪ ਦੇ ਨੁਕਸਾਨ ਨਾ ਕਰ ਤੇ ਪੈਸੇ ਡੱਕ ਕੇ ਲੱਦ ਲਾ।
ਇਹ ਕੱਲ ਦੀ ਗੱਲ ਹੈ?
ਕੱਲ ਦੀ ਗੱਲ ਹੈ।
ਅੱਜ ਫਿਰ ਦੁਬਾਰਾ ਝਗੜਾ ਹੋਇਆ?
ਅੱਜ ਫੇਰ, ਅੱਜ ਮਾਤਾ ਚੱਲੀ ਗੁਰਦੁਆਰੇ ਬਾਬੇ ਬਘੇਲ ਸਾਹਿਬ ਦੇ, ਐਤਵਾਰ ਦਾ ਦਿਹਾੜਾ ਸੀ। ਅੱਜ ਰਾਜੀਨਾਮਾ ਰੱਖਿਆ 10 ਵਜੇ, 10 ਵਜੇ ਦਾ ਰਾਜੀਨਾਮਾ ਰੱਖਿਆ, ਉੱਥੇ ਜਾਣਾ 10
ਗੱਲ ਤਾਂ ਪਹਿਲਾਂ ਕਰ ਪਿਆ।
10 ਵਜੇ ਜਾਣਾ, 10 ਵਜੇ ਜਾਣਾ ਉਹਦੇ ਰਾਜੀਨਾਮਾ ਤੇ ਮੈਂ ਬਾਬੇ ਬਘੇਲ ਸਾਹਿਬ ਦੇ ਮੱਥਾ ਟੇਕ ਆਵਾਂ। ਜੇ ਉਹ ਮੱਥਾ ਟੇਕਣ ਗਏ ਆ, ਚੱਲੀ ਤੇ ਝੁੰਡ ਪਲਟ ਪਾਲਟੀ ਜਿਹੜੀ ਆ ਸਾਰੀ ਕੁੜੀ ਉਹ ਖਲੋਤੀ ਬੁੱਗੇ ਅੱਗੇ, ਤੇ ਨਵ, ਸਾਜਨ ਤੇ ਕਾਲਾ ਤੇ ਕਾਲੇ ਦੀ ਮਾਂ, ਕੁੜੀਆਂ ਜੋ ਬਰਾਬਰ ਦੇ, ਕੁੜੀ ਨੇ ਮਾਰਿਆ ਲਲਕਾਰਾ, ਆ ਗਈ ਜੇ ਫੜ ਲਓ, ਤੇ ਮੁੰਡੇ ਨੇ ਸਾਜਨ ਨੇ ਮਾਰੀ ਇੱਟ, ਇੱਥੇ ਜਦੋਂ ਇੱਟ ਵੱਜੀ ਆ ਨਾਲ ਹੀ ਤੇ ਲਹੂ ਦੇ ਕਾ ਬੇਹੋਸ਼ ਹੋ ਕੇ ਥੱਲੇ ਡਿੱਗ ਪਈ ਆ। ਮੈਂ ਤਾਂ ਮਗਰ ਮੇਰੇ ਤਾਂ ਬਾਹਰ ਲੱਗਾ, ਘਰ ਦੀ ਮੇਰੇ ਪਾ ਚੁੱਕ ਕੇ ਖਿੱਚ ਖਿਚਾ ਕੇ ਲਿਆਏ ਘਰੇ। ਘਰੇ ਦਾ ਕੁੱਟਿਆ ਮਾਰਿਆ ਤਾਂ ਲਾਸ਼ਾਂ ਪਈਆਂ ਸਾਰੀਆਂ, ਸਾਰੀਆਂ ਪਈ ਵੇਖੀਆਂ ਪੁਲਿਸ ਮੁਲਾਜ਼ਮਾਂ। ਫਿਰ ਵੀਡੀਓ ਵੀ ਸਾਡੇ ਕੋਲ ਹੈਗੀਆਂ। ਘਰੇ ਆਣ ਕੇ ਮੁੜ ਕੇ ਗੱਲ ਜਦੋਂ ਕੱਲ ਪਏ ਆ, ਮੁੜ ਕੇ ਅੱਜ ਇਹ ਕੰਮ ਕਰਤਾ। ਅਸੀਂ ਪੁਲਿਸ ਕੋਲ ਗਏ ਆ, ਉਹ ਦਰਖਾਸਤ ਦੇ ਕੇ ਉੱਥੇ ਘਰਿਆਲੇ ਖੜੇ, ਘਰਿਆਲੇ ਜਾ ਕੇ ਦਾਖਲ ਕਰਾਈ ਹੈ। ਉਹਨਾਂ ਆਖਿਆ ਇਹਨੂੰ ਰੈਫਰ ਕਰਤਾ, ਉਹਨਾਂ ਨਹੀਂ, ਦਵਾ ਦਾ ਭਜਾ ਕੇ ਲੈ ਜਾਓ ਇੱਥੇ ਆਪਣੇ ਪੱਟੀ, ਪੱਟੀ ਹਸਪੀਟਲ ਲਈ ਕਹਿ ਦੇਣਾ, ਆਖਿਆ ਨਹੀਂ ਆਉਂਦਾ, ਮੌਤ ਹੋ ਗਈ ਹੈ। ਮੁੜ ਕੇ ਹੁਣ ਪੁਲਿਸ ਵਾਲੇ ਆਏ ਆ, ਪੁਲਿਸ ਵਾਲੇ ਕਾਰਵਾਈ ਕਰਨ ਡਏ ਆ। ਮੈਂ ਪੁਲਿਸ ਦਾ ਇਨਸਾਫ ਉਹ ਮੰਗਦਾ ਵਾਂ, ਸਰਕਾਰ ਤੋਂ ਇਨਸਾਫ ਮੰਗਦਾ। ਮੈਂ ਮਾਤੜ ਬੰਦਾ, ਮੈਂ ਤਾਂ ਉਹ ਆਂਹਦੇ ਸਾਡੇ ਕੋਲ ਸਰਕਾਰ ਆ, ਸਾਡੇ ਕੋਲ ਪੈਸਾ, ਸਾਡੇ ਕੋਲ ਪਾਵਰ ਆ, ਸਾਡਾ ਕੀ ਕਰ ਲੇਗਾ। ਕੁੜੀ ਲਲਕਾਰੇ ਮਾਰਦੀ ਨਵਪ੍ਰੀਤ ਜਿਹੜੀ, ਨਵਦੀਪ ਕੌਰ, ਕੁੜੀ ਲਲਕਾਰੇ ਮਾਰਦੀ ਆ, ਮੋਬਾਈਲ ਦੇ ਵਿੱਚ ਵੀਡੀਓ ਆ, ਤੇ ਸਾਡਾ ਇਹ ਕਰ ਲੇਗਾ, ਸਾਡੀ ਸਰਕਾਰ ਆ। ਮੁੰਡਾ ਮੇਰਾ ਇੱਕ ਜਵਾਂਦਰੂ ਬਾ, ਉਹਦਾ ਤੇਰੀ ਮੈਂ ਬਾਂਹ ਟੁੰਡਿਆ ਤੇ ਜੀਵਨ ਨਹੀਂ ਜਿਹੜਾ ਗਾਲਾ। ਉਦੋਂ ਵੀ ਤਿੰਨ ਚਾਰ ਹੀ ਲੱਗੇ ਇਹਨਾਂ ਨੇ ਮੇਰੇ ਤੇ ਕਰਤੇ। ਅੱਜ ਤਾਂ ਹੁਣ ਆਏ ਨੇ ਕਰਦੇ। ਮੈਂ ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦਾ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਮਾਤੜ ਬੰਦਾ, ਮੇਰੇ ਕੋਲ ਨਾ ਕੋਈ ਪੈਸਾ ਨਾ ਮੇਰੇ ਕੋਲ ਕੋਈ ਪਾਵਰ ਹੈ। ਮੈਂ ਬਸ ਹੱਥ ਜੋੜ ਕੇ ਬੇਨਤੀ ਕਰਦਾ, ਮੈਨੂੰ ਇਨਸਾਫ ਮਿਲਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ।
ਹਾਂਜੀ ਭੈਣ ਜੀ, ਕੀ ਨਾਂ ਜੀ?
ਕੁਲਦੀਪ ਕੌਰ।
ਕੀ ਲੱਗਦੇ ਸੀ ਜਿਹੜੀ ਮਾਤਾ ਤੁਹਾਡੀ?
ਮੰਮੀ ਸੀ ਸਾਡੇ।
ਕੀ ਗੱਲਬਾਤ ਹੋਈ ਹੈ ਤੇ ਕਿਸ ਤਰ੍ਹਾਂ ਜਿਹੜੇ ਝਗੜਾ ਹੋਇਆ?
ਬਸ ਤੂੜੀ ਤੋਂ ਲੜਾਈ ਹੋਈ ਸੀ।
ਹਾਂਜੀ।
ਤੇ ਕੱਲ ਲੜਾਈ ਝਗੜਾ ਹੋਇਆ ਤੇ ਅੱਜ ਮਾਤਾ ਗੁਰਦੁਆਰੇ ਜਾਣ ਦਾ ਇਹਨਾਂ ਨੇ ਲਲਕਾਰਾ ਮਾਰ ਕੇ ਫੜ ਕੇ ਮਾਤਾ ਨੂੰ ਕੁੱਟਮਾਰ ਕੀਤੀ ਆ ਤੇ ਇੱਟਾਂ ਮਾਰਿਆ ਤੇ ਮਾਤਾ ਦੀ ਮੌਤ ਹੋ ਗਈ।
ਹਾਂਜੀ। ਕਿੰਨੇ ਮਾਰਿਆ?
ਫਿਰ ਉਸ ਤੋਂ ਬਾਅਦ ਅਸੀਂ ਇੱਥੇ ਲੈ ਕੇ ਆਏ ਹਾਂ, ਮੌਤ ਹੋ ਗਈ।
ਤੇ ਪੱਟੀ ਆਉਂਦੇ ਮੌਤ ਹੋਈ।
ਹਾਂਜੀ, ਪੱਟੀ।
ਕੀ ਮੰਗ ਕੀ ਕਰਦੇ?
ਮੰਗ ਇਨਸਾਫ ਚਾਹੀਦਾ ਸਾਨੂੰ। ਹਾਂਜੀ।
ਤੇ ਦੋਸ਼ੀਆਂ ਤੇ ਕਾਰਵਾਈ?
ਹਾਂਜੀ, ਦੋਸ਼ੀਆਂ ਤੇ ਕਾਰਵਾਈ।
ਤੁਹਾਨੂੰ ਪਤਾ ਕਿ ਇਹਨਾਂ ਦੋਸ਼ੀਆਂ ਦੇ ਨਾਂ ਦਾ ਪਤਾ?
ਹਾਂਜੀ, ਸਵਿੰਦਰ ਕਾਲਾ, ਸਵਿੰਦਰ ਸਿੰਘ ਤਾਏ ਸਾਡੇ ਦਾ ਮੁੰਡਾ। ਕੁੜੀ ਨਵਪ੍ਰੀਤ ਕੌਰ, ਮੁੰਡਾ ਉਹਨਾਂ ਦਾ ਬੇਟਾ ਸਾਜਨ ਸਿੰਘ।
ਹੋਰ ਕੌਣ ਹੈ? ਹਾਂਜੀ ਸਰ, ਕੀ ਮਾਮਲਾ ਜਿਹੜਾ ਬਾਤ ਤਾਰਾ ਸਿੰਘ ਜਿਹੜਾ ਝਗੜਾ ਹੈ, ਉਸ ਤੋਂ ਬਾਅਦ ਇੱਕ ਬਜ਼ੁਰਗ ਔਰਤ ਦੀ ਮੌਤ ਹੋਈ।
ਤੇ ਲੜਕੀ ਦੀ ਮਾਤਾ ਦੀ ਡੈਥ ਹੋਈ ਹੈ ਬਲਵਿੰਦਰ ਕੌਰ ਦੀ, ਤੇ ਅਸੀਂ ਮੌਕੇ ਤੇ ਆਏ ਆ।
ਹਾਂਜੀ।
ਜੋ ਤਫਤੀਸ਼ ਤੱਥਾਂ ਦੇ ਆਧਾਰ ਤੇ ਜੋ ਬਿਆਨ ਲਿਖਾਉਣਗੇ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।
ਸਰ, ਕੀ ਝਗੜਾ ਕਿਸ ਗੱਲ ਤੋਂ ਹੋਇਆ, ਪਤਾ ਲੱਗਾ ਕੁਛ?
ਕੋਈ ਇਹਨਾਂ ਦੇ ਟਰੱਕ ਤੂੜੀ ਤੋਂ ਹੋਇਆ ਝਗੜਾ, ਉੱਥੇ ਟਰੱਕ ਟੁੱਕ ਲੱਗਾ ਸੀ ਕੋਈ ਵਜ੍ਹਾ ਉਹਦੇ ਤੋਂ ਝਗੜਾ ਹੋਇਆ।
ਹਾਂਜੀ। ਤੇ ਕੀ ਪਤਾ ਲੱਗਾ ਥੋੜਾ ਬਹੁਤ ਜਾਣਕਾਰੀ ਤੇ ਸਾਫ ਤੋਂ ਪਤਾ ਲੱਗਾ ਕਿ ਕਿਸ ਤਰ੍ਹਾਂ ਜਿਹੜੀ ਮਾਤਾ ਦੀ
ਮਾਤਾ ਦੀ ਇਹ ਸਿਰੇ ਇੱਟ ਮਾਰੀ ਹੈ ਸਿਰ ਦੇ ਵਿੱਚ।
ਤੇ ਕਿੰਨਾਂ ਵੱਲੋਂ ਮਾਰੀ?
ਉਹਦੇ ਵਿੱਚ ਉਹ ਦੱਸਿਆ ਜੀ ਇਹਨਾਂ ਨੇ, ਜੋ ਬਿਆਨ ਲਿਖਾਉਣਗੇ ਉਸ ਹਿਸਾਬ ਨਾਲ। ਪਰ ਉਹਦੇ ਵਿੱਚ ਆਉਣ ਡਿਆ ਸੀ ਵਿੱਚ ਵੀ ਜਿਹੜਾ ਵਾ ਮੁੰਡੇ ਨੇ ਮਾਰੀ ਹੈ।
ਇੱਕ ਵੀਡੀਓ ਮਾਤਾ ਦੀ ਜਿਹੜੀ
ਔਰ ਬਸ ਜੋ ਬਿਆਨ ਲਿਖਾਉਣਗੇ ਉਹਦੇ ਆਧਾਰ ਤੇ ਆਪਾਂ ਪਰਚੇ ਦਰਜ ਕਰਾਂਗੇ।
ਕੀ ਤਫਤੀਸ਼ ਕੀਤੀ ਜਾਂਦੀ? ਓਕੇ।